ਚਾਰ ਪੰਜ ਚੀਜ਼ਾਂ ਹੀ ਐ, ਸਾਰਿਆਂ ਦਾ ਜ਼ੋਰ ਲੱਗਾ ਪਿਆ ਵੀ ਇੱਕ ਤੇ ਮੇਰੀ ਕੋਠੀ ਪਿੰਡ 'ਚ ਸੋਹਣੀ ਹੋਵੇ, ਹੈਂ, ਭਾਵੇਂ ਉਹਦੇ ਲਈ ਮੈਂ ਨਸ਼ਾ ਵੇਚਾਂ, ਬੰਦੇ ਮਾਰਦਾਂ, ਜੋ ਮਰਜ਼ੀ ਕਰਾਂ। ਦੂਸਰਾ, ਮੇਰੇ ਕੱਪੜੇ ਸਾਰਿਆਂ ਤੋਂ ਸੁਨੱਖੇ ਹੋਣ। ਤੀਸਰਾ, ਮੇਰੀ ਬੈਂਕ 'ਚ ਸਾਰਿਆਂ ਦਾ ਪੈਸਾ ਖੋਹ ਕੇ ਮੈਂ ਇਕੱਲਾ ਹੀ ਲੈ ਆਵਾਂ। ਬੜਾ ਪਿਆਰਾ ਕਿਸੇ ਨੇ ਲਿਖਿਆ, ਕਹਿੰਦੇ, ਵਾਹ ਰੱਬ ਜੀ, ਬੰਦਾ ਚਾਰ ਚੀਜਾਂ ਲਈ ਜ਼ਿੰਦਗੀ 'ਚ ਸੰਘਰਸ਼ ਲੜਦਾ। ਸਭ ਤੋਂ ਪਹਿਲੀ ਆਸ ਕੀ ਵੀ ਪਿੰਡ 'ਚ ਮੈਂ ਸਭ ਤੋਂ ਅੱਗੇ ਹੋਵਾਂ, ਜਿਹਦਾ ਕਰਕੇ ਆ ਦੁਨੀਆ ਤੇ ਵੇਖੋ ਕੀ ਬਣਨ ਡਿਆ। ਪਤਾ ਸਭ ਨੂੰ ਆ ਵੀ ਨੰਗੇ ਆਏ ਤੇ ਨੰਗੇ। ਚਾਰ ਚੀਜਾਂ ਲਈ ਬੰਦਾ ਲੜਦਾ ਜ਼ਿੰਦਗੀ 'ਚ, ਇੱਕ ਮੈਂ ਪਿੰਡ 'ਚੋਂ ਸਭ ਤੋਂ ਅੱਗੇ, ਦੂਜਾ ਮੇਰਾ ਘਰ ਪਿੰਡ 'ਚੋਂ ਉੱਚਾ, ਤੀਜਾ ਮੇਰੇ ਕੱਪੜੇ ਸਭ ਤੋਂ ਮਹਿੰਗੇ ਮਾਡਰਨ, ਤੇ ਚੌਥਾ ਲੋਕ ਮੇਰੀ ਬੱਲੇ ਬੱਲੇ ਕਰਕੇ ਮਗਰ ਤੁਰਨ। ਉਹ ਰੱਬ ਦਾ ਵੀ ਕਿੱਡਾ ਪਿਆਰਾ ਸਿਧਾਂਤ, ਜਦੋਂ ਬੰਦਾ ਮਰਦਾ ਨਾ, ਪਹਿਲਾਂ ਚਾਰੇ ਚੀਜਾਂ ਹੀ ਪੂਰੀਆਂ ਕਰਦਾ।